ਧੰਨ Baba Shri Chand Ji. ਇੱਕ ਕਥਾ ਇਨਸਾਨ ਨੂੰ ਇੱਕ ਮਾਰਗ ਦਰਸ਼ਨ ਕਰਵਾ ਸਕਦੀ ਹੈ। ਇੱਕ ਰਾਜਾ ਬਹੁਤ ਵਿਸ਼ਾਲ ਰਾਜ ਦਾ ਮਾਲਕ ਸੀ। ਉੱਥੇ ਇੱਕ ਆਦਮੀ ਰਹਿੰਦਾ ਸੀ ਜਿਸ ਨੇ ਅਜਿਹੇ ਸ਼ੀਸ਼ੇ ਦੀ ਖੋਜ ਕੀਤੀ ਜਿਸ ਵਿੱਚ ਇਨਸਾਨ ਆਪਣੇ ਆਉਣ ਵਾਲੇ ਸਮੇਂ ਨੂੰ ਦੇਖ ਸਕਦਾ ਸੀ ਅਤੇ ਅਗਲੇ ਜਨਮ ਦੇ ਬਾਰੇ ਜਾਣ ਸਕਦਾ ਸੀ। ਉਸ ਆਦਮੀ ਕੋਲ ਬਹੁਤ ਸਾਰੇ ਲੋਕ ਆਉਂਦੇ ਅਤੇ ਆਪਣਾ ਅਗਲਾ ਜਨਮ ਦੇਖਦੇ। ਕਈ ਲੋਕਾਂ ਨੂੰ ਉੱਥੇ ਆਪਣਾ ਜੀਵਨ ਆਦਮੀ ਦੇ ਰੂਪ ਵਿੱਚ ਦਿਖਾਈ ਦਿੰਦਾ ਅਤੇ ਕਈਆਂ ਨੂੰ ਜਾਨਵਰਾਂ ਦੇ ਰੂਪ ਵਿੱਚ। ਜਦੋਂ ਇਸ ਗੱਲ ਦਾ ਰਾਜੇ ਨੂੰ ਪਤਾ ਲੱਗਾ ਤਾਂ ਉਸ ਨੇ ਵੀ ਸੋਚਿਆ ਕਿ ਮੈਂ ਵੀ ਜਾਵਾਂਗਾ ਅਤੇ ਆਪਣੇ ਅਗਲੇ ਜਨਮ ਦੇ ਬਾਰੇ ਜਾਣਾਂਗਾ। ਰਾਜਾ ਕੁਝ ਸਮੇਂ ਬਾਅਦ ਉਸ ਵਿਅਕਤੀ ਕੋਲ ਪਹੁੰਚਿਆ। ਬਹੁਤ ਭੀੜ ਲੱਗੀ ਹੋਈ ਸੀ। ਸਾਰੇ ਲੋਕ ਆਪੋ ਆਪਣਾ ਅਗਲਾ ਜਨਮ ਦੇਖਣਾ ਚਾਹੁੰਦੇ ਸਨ। ਉਹ ਤਾਂ ਰਾਜਾ ਸੀ, ਉਸ ਨੂੰ ਕਿਸੇ ਨੇ ਨਾ ਰੋਕਿਆ। ਸਭ ਤੋਂ ਪਹਿਲਾਂ ਰਾਜਾ ਉਸ ਦੇ ਕੋਲ ਜਾ ਕੇ ਬੈਠ ਗਿਆ। ਰਾਜੇ ਨੇ ਜਦੋਂ ਆਪਣੀ ਤਸਵੀਰ ਸ਼ੀਸ਼ੇ ਵਿੱਚ ਦੇਖੀ ਤਾਂ ਉਹ ਬਹੁਤ ਹੈਰਾਨ ਹੋਇਆ। ਉਸ ਨੂੰ ਇੱਕ ਜੋਕ ਦਾ ਜੀਵਨ ਅਗਲੇ ਜਨਮ ਵਿੱਚ ਦਿਖਾਈ ਦੇ ਰਿਹਾ ਸੀ। ਉਹ ਬਹੁਤ ਹੈਰਾਨ ਹੋਇਆ। ਸਾਰੇ ਲੋਕਾਂ ਨੇ ਦੇਖਿਆ ਕਿ ਰਾਜੇ ਦਾ ਅਗਲਾ ਜੀਵਨ ਤਾਂ ਜੋਕ ਦੇ ਰੂਪ ਵਿੱਚ ਹੈ। ਰਾਜਾ ਅੰਦਰੋਂ ਅੰਦਰੀ ਬਹੁਤ ਗੁੱਸੇ ਵਿੱਚ ਸੀ। ਉਸ ਵਿਅਕਤੀ ਨੇ ਕੁਝ ਵੀ ਨਾ ਬੋਲਿਆ, ਉਸ ਨੂੰ ਡਰ ਸੀ। ਰਾਜੇ ਨੇ ਸੋਚਿਆ ਕਿ ਇਹ ਕਿਵੇਂ ਹੋ ਸਕਦਾ ਹੈ। ਜਿਵੇਂ ਰਾਜਾ ਪ੍ਰਜਾ ਦਾ ਖੂਨ ਚੂਸਦਾ ਸੀ, ਉਸ ਨੇ ਵੀ ਅਗਲੇ ਜਨਮ ਵਿੱਚ ਲੋਕਾਂ ਦਾ ਖੂਨ ਹੀ ਚੂਸਣਾ ਸੀ। ਉਸ ਦੇ ਕਰਮ ਹੀ ਅਜਿਹੇ ਹੋਣਗੇ ਕਿ ਅਗਲਾ ਜਨਮ ਜੋਕ ਦਾ ਮਿਲੇਗਾ। ਇਸ ਤਰ੍ਹਾਂ ਰਾਜੇ ਨੂੰ ਬਹੁਤ ਟੈਨਸ਼ਨ ਹੋ ਗਈ। ਇਸੇ ਤਰ੍ਹਾਂ ਬਹੁਤ ਸਮਾਂ ਬੀਤਿਆ ਅਤੇ ਰਾਜਾ ਇਸ ਟੈਨਸ਼ਨ ਵਿੱਚ ਹੀ ਬਿਮਾਰ ਹੋ ਗਿਆ। ਉਧਰ ਜੋ ਵਿਅਕਤੀ ਸ਼ੀਸ਼ੇ ਵਿੱਚ ਜੀਵਨ ਦੇਖਦਾ ਸੀ, ਉਸਨੇ ਆਪਣੇ ਬਾਰੇ ਦੇਖਿਆ ਕਿ ਉਹ ਆਉਣ ਵਾਲੇ ਸਮੇਂ ਵਿੱਚ ਰਾਜਾ ਹੋਵੇਗਾ। ਉਹ ਬਹੁਤ ਖੁਸ਼ ਹੋਇਆ। ਉਸ ਨੇ ਜਦੋਂ ਦੇਖਿਆ ਕਿ ਉਹ ਅਗਲੇ ਜਨਮ ਵਿੱਚ ਰਾਜਾ ਹੋਵੇਗਾ ਤਾਂ ਉਹ ਇਹ ਦੇਖ ਕੇ ਬਹੁਤ ਹੈਰਾਨ ਹੋਇਆ ਕਿ ਉਸ ਦੀ ਸ਼ਕਲ ਅੱਜ ਵੀ ਉਸੇ ਤਰ੍ਹਾਂ ਹੈ ਜਿਸ ਤਰ੍ਹਾਂ ਰਾਜੇ ਦੇ ਰੂਪ ਵਿੱਚ ਉਸ ਨੂੰ ਦਿਖਾਈ ਦੇ ਰਹੀ ਸੀ। ਉਹ ਬਹੁਤ ਹੈਰਾਨ ਹੋਇਆ। ਉਧਰ ਰਾਜਾ ਬਿਮਾਰ ਹੋ ਚੁੱਕਾ ਸੀ ਅਤੇ ਕੁਝ ਦਿਨ ਬਾਅਦ ਰਾਜਾ ਮਰ ਗਿਆ। ਉਸ ਦੀ ਕੋਈ ਔਲਾਦ ਨਹੀਂ ਸੀ। ਹੁਣ ਮੰਤਰੀਆਂ ਨੇ ਰਾਜਾ ਲੱਭਣ ਦੇ ਬਾਰੇ ਸੋਚਿਆ। ਕੋਈ ਵੀ ਰਾਜਾ ਬਣਨ ਦੇ ਯੋਗ ਦਿਖਾਈ ਨਾ ਦਿੱਤਾ। ਇੱਕ ਮੰਤਰੀ ਨੇ ਕਿਹਾ ਕਿ ਕਿਉਂ ਨਾ ਸ਼ੀਸ਼ੇ ਵਾਲੇ ਨੂੰ ਹੀ ਰਾਜਾ ਬਣਾ ਦਿੱਤਾ ਜਾਵੇ, ਕਿਉਂਕਿ ਉਹ ਸ਼ੀਸ਼ੇ ਵਿੱਚ ਆਉਣ ਵਾਲਾ ਸਮਾਂ ਦੇਖ ਸਕਦਾ ਹੈ ਅਤੇ ਉਹ ਸ਼ੀਸ਼ੇ ਦੀ ਸਹਾਇਤਾ ਦੇ ਨਾਲ ਰਾਜ ਦਾ ਆਉਣ ਵਾਲਾ ਸਮਾਂ ਵੀ ਦੇਖ ਸਕਦਾ ਹੋਵੇਗਾ। ਲੜਾਈ ਵਿੱਚ ਉਹ ਪਹਿਲਾਂ ਹੀ ਦੇਖ ਲਵੇਗਾ ਕਿ ਲੜਾਈ ਅਸੀਂ ਜਿੱਤਣੀ ਹੈ ਕਿ ਨਹੀਂ। ਇਸ ਤਰ੍ਹਾਂ ਉਸ ਮੰਤਰੀ ਦੇ ਕਹਿਣ ਤੇ ਪ੍ਰਜਾ ਨੇ ਉਸ ਵਿਅਕਤੀ ਨੂੰ ਰਾਜਾ ਬਣਾ ਦਿੱਤਾ। ਉਹ ਬਹੁਤ ਖੁਸ਼ ਸੀ ਕਿਉਂਕਿ ਉਸ ਦੀ ਭਵਿੱਖਬਾਣੀ ਸੱਚ ਹੋ ਚੁੱਕੀ ਸੀ। ਜਦੋਂ ਉਹ ਵਿਅਕਤੀ ਰਾਜਾ ਬਣਿਆ ਤਾਂ ਉਸ ਨੇ ਪ੍ਰਜਾ ਵੱਲ ਇੰਨਾ ਜ਼ਿਆਦਾ ਧਿਆਨ ਨਾ ਦਿੱਤਾ ਅਤੇ ਲੋਕਾਂ ਦੇ ਉੱਪਰ ਵੱਖੋ ਵੱਖ ਤਰ੍ਹਾਂ ਦੇ ਕਰ ਭਾਵ ਟੈਕਸ ਲਗਾ ਦਿੱਤੇ, ਕਿਉਂਕਿ ਉਹ ਜਾਣਦਾ ਸੀ ਕਿ ਅਗਲੇ ਜਨਮ ਵਿੱਚ ਵੀ ਉਸ ਨੇ ਰਾਜਾ ਹੀ ਬਣਨਾ ਹੈ। ਇਸ ਲਈ ਉਹ ਲੋਕਾਂ ਵੱਲ ਧਿਆਨ ਨਾ ਦਿੰਦਾ। ਜਦੋਂ ਦਾ ਉਹ ਰਾਜਾ ਬਣਿਆ, ਘਮੰਡ ਆਉਣਾ ਸ਼ੁਰੂ ਹੋ ਗਿਆ।
ਉਸਨੇ ਹੁਣ ਲੋਕਾਂ ਵੱਲ ਧਿਆਨ ਨਾ ਦਿੱਤਾ। ਕੋਈ ਵੀ ਸ਼ੀਸ਼ੇ ਵਿੱਚ ਆਪਣਾ ਚਿਹਰਾ ਦੱਸਣ ਵਾਸਤੇ ਆਉਂਦਾ, ਉਹ ਨਾ ਦੇਖਦਾ। ਇਸੇ ਤਰ੍ਹਾਂ ਉਸ ਵਿੱਚ ਘਮੰਡ ਪੈਦਾ ਹੋ ਗਿਆ। ਇੱਕ ਵਾਰ ਉਸਨੇ ਅਚਾਨਕ ਆਪਣਾ ਚਿਹਰਾ ਸ਼ੀਸ਼ੇ ਵਿੱਚ ਦੇਖ ਲਿਆ। ਉਹ ਦੇਖ ਕੇ ਬਹੁਤ ਹੈਰਾਨ ਹੋਇਆ, ਕਿਉਂਕਿ ਉਸ ਨੂੰ ਆਪਣੇ ਚਿਹਰੇ ਵਿੱਚੋਂ ਜੋਕ ਦਿਖਾਈ ਦੇ ਰਹੀ ਸੀ। ਉਸ ਦੇ ਕਰਮਾਂ ਨੇ ਉਸ ਦਾ ਭਵਿੱਖ ਬਦਲ ਦਿੱਤਾ ਸੀ। ਉਹ ਇਹ ਦੇਖ ਕੇ ਹੈਰਾਨ ਹੋਇਆ, ਕਿਉਂਕਿ ਉਹ ਜਾਣਦਾ ਸੀ ਕਿ ਅਗਲੇ ਜਨਮ ਵਿੱਚ ਉਸਨੇ ਰਾਜਾ ਹੀ ਬਣਨਾ ਹੈ। ਉਸਨੇ ਇਹ ਗਲਤ ਅੰਦਾਜ਼ਾ ਲਗਾਇਆ ਕਿ ਅਗਲੇ ਜਨਮ ਵਿੱਚ ਉਹ ਰਾਜਾ ਬਣੇਗਾ। ਰਾਜਾ ਤਾਂ ਉਸਨੇ ਇਸੇ ਜਨਮ ਵਿੱਚ ਬਣਨਾ ਸੀ, ਪਰ ਉਸਨੇ ਅਗਲੇ ਜਨਮ ਵਿੱਚ ਸਮਝ ਲਿਆ। ਹੁਣ ਉਹ ਅਗਲੇ ਜਨਮ ਵਿੱਚ ਜੋਕ ਦੇ ਰੂਪ ਵਿੱਚ ਪੈਦਾ ਹੋਣ ਵਾਲਾ ਸੀ। ਇਹ ਦੇਖ ਕੇ ਉਹ ਵੀ ਬਹੁਤ ਹੈਰਾਨ ਹੋਇਆ। ਹੁਣ ਉਸ ਨੂੰ ਆਪਣੇ ਕਰਮਾਂ ਦੇ ਉੱਪਰ ਪਛਤਾਵਾ ਹੋਣ ਲੱਗ ਪਿਆ, ਕਿਉਂਕਿ ਉਸਨੇ ਸੋਚਿਆ ਕਿ ਜੇਕਰ ਉਹ ਚੰਗੇ ਕਰਮ ਕਰਦਾ ਤਾਂ ਉਹ ਸ਼ਾਇਦ ਅਗਲੇ ਜਨਮ ਵਿੱਚ ਵੀ ਰਾਜਾ ਹੀ ਬਣ ਜਾਂਦਾ। ਉਸ ਦਾ ਇਹ ਸ਼ੰਕਾ ਦੂਰ ਹੋ ਚੁੱਕਾ ਸੀ ਕਿ ਉਸ ਦੀ ਸ਼ਕਲ ਅੱਜ ਵੀ ਰਾਜੇ ਨਾਲ ਮੈਚ ਹੋ ਰਹੀ ਸੀ, ਜੋ ਉਸਨੇ ਸੀਸੇ ਵਿੱਚ ਦੇਖੀ ਸੀ। ਇਸ ਤਰ੍ਹਾਂ ਉਸ ਦਾ ਅਗਲਾ ਜੀਵਨ ਹੁਣ ਜੋਕ ਦੇ ਰੂਪ ਵਿੱਚ ਪੈਦਾ ਹੋਣ ਵਾਲਾ ਸੀ। ਉਸ ਨੂੰ ਆਪਣੇ ਕਰਮਾਂ ਤੇ ਬਹੁਤ ਪਛਤਾਵਾ ਹੋਇਆ। ਹੁਣ ਉਹ ਪਹਿਲੇ ਰਾਜੇ ਦੀ ਤਰ੍ਹਾਂ ਹੀ ਸੋਚ ਰਿਹਾ ਸੀ ਕਿ ਜੋਕ ਬਣਨ ਤੋਂ ਉਹ ਡਰ ਰਿਹਾ ਸੀ ਅਤੇ ਉਸ ਨੂੰ ਆਪਣੇ ਕਰਮਾਂ ਤੇ ਪਛਤਾਵਾ ਹੋ ਰਿਹਾ ਸੀ ਅਤੇ ਉਹ ਸੋਚ ਰਿਹਾ ਸੀ ਕਿ ਜੇਕਰ ਚੰਗੇ ਕਰਮ ਕੀਤੇ ਹੁੰਦੇ ਤਾਂ ਅਗਲੇ ਜਨਮ ਵਿੱਚ ਵੀ ਸ਼ਾਇਦ ਰਾਜਾ ਹੀ ਬਣਦਾ। ਉਸ ਨੂੰ ਆਪਣੇ ਕਰਮਾਂ ਦੇ ਉੱਤੇ ਪਛਤਾਵਾ ਹੋ ਰਿਹਾ ਸੀ ਅਤੇ ਉਹ ਵੀ ਡਰ ਰਿਹਾ ਸੀ ਅਗਲੇ ਜਨਮ ਵਿੱਚ ਜੋਕ ਬਣਨ ਤੋਂ, ਕਿਉਂਕਿ ਉਸਨੇ ਪ੍ਰਜਾ ਦੇ ਉੱਤੇ ਜ਼ੁਲਮ ਕੀਤੇ ਸਨ। ਜਿਸ ਤਰ੍ਹਾਂ ਦੇ ਕਰਮ ਹੋਣਗੇ, ਉਸੇ ਤਰ੍ਹਾਂ ਦਾ ਫਲ ਮਿਲੇਗਾ, ਚਾਹੇ ਉਹ ਫਲ ਇਸ ਜਨਮ ਵਿੱਚ ਮਿਲੇ, ਚਾਹੇ ਅਗਲੇ ਜਨਮ ਵਿੱਚ, ਹਿਸਾਬ ਤਾਂ ਹੋਣਾ ਹੀ ਹੈ। ਧੰਨ ਧੰਨ Baba Shri Chand Ji ਮਹਾਰਾਜ।